ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਮਹਾਨ ਗੁਰੂ ਸਾਹਿਬ ਜੀ ਸਾਰੇ ਹੀ ਧਾਰਮਿਕ ਗ੍ਰੰਥਾਂ ਤੇ ਮਹਾਨ ਗੁਰਬਾਣੀ ਦੇ ਵਿੱਚ ਵੀ ਵਾਰ-ਵਾਰ ਲਿਖਦੇ ਹਨ ਕਿ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਜੋ ਇੱਕ ਪੂਰਾ ਗੁਰੂ ਸਤਿਗੁਰੂ ਹੁੰਦਾ ਹੈ, ਜੇਕਰ ਅਸੀਂ ਜੇਕਰ ਅਸੀਂ ਉਸ ਪੂਰੇ ਗੁਰੂ ਨੂੰ ਹਰ ਸਮੇਂ ਹੀ ਯਾਦ ਰੱਖਦੇ ਹਾਂ ਯਾਦ ਰੱਖਦੇ ਹਾਂ ਉਸ ਉਸ ਗੁਰੂ ਦੀ ਆਗਿਆ ਦੇ ਵਿੱਚ ਚੱਲਦੇ ਹਾਂ, ਉਸ ਪੂਰੇ ਗੁਰੂ ਦੀ ਤਨ ਮਨ ਧਨ ਐ ਦੇ ਨਾਲ ਕਿਸੇ ਤਰ੍ਹਾਂ ਵੀ ਸੇਵਾ ਕਰਦੇ ਹਾਂ, ਤਾਂ ਉਹ ਪੂਰਾ ਗੁਰੂ ਵੀ ਹਰ ਸਮੇਂ ਹੀ ਸਾਡੇ ਨਾਲ ਰਹਿੰਦਾ ਹੈ, ਸਾਡੀ ਹਰ ਇੱਕ ਥਾਂ ਤੇ ਸਹਾਇਤਾ ਕਰਦਾ ਹੈ, ਰੱਖਿਆ ਕਰਦਾ ਹੈ, ਸਾਡਾ ਜੀਵਨ ਸਫਲ ਕਰਦਾ ਹੈ, ਸਾਨੂੰ ਚੁਰਾਸੀ ਲੱਖ ਦੁੱਖ ਭਰੀਆਂ ਜੂਨਾਂ ਤੋਂ ਸਦਾ ਵਾਸਤੇ ਹੀ ਮੁਕਤ ਕਰਦਾ ਹੈ, ਸਾਡੀ ਹਰ ਇੱਕ ਤਰ੍ਹਾਂ ਦੀ ਚਿੰਤਾ ਤੇ ਭਟਕਣਾ ਨੂੰ ਦੂਰ ਕਰਦਾ ਹੈ ਤੇ ਸਾਡੇ ਜੀਵਨ ਦੇ ਵਿੱਚ ਉਸ ਸੱਚੇ ਆਨੰਦ ਨੂੰ ਭਰਦਾ ਹੈ। ਨੌ ਸੌ ਸੱਠ ਅੰਗ ਤੇ ਪੰਜਵੇਂ ਪਾਤਸ਼ਾਹ ਜੀ ਲਿਖਦੇ ਹਨ, ਕਾਹੇ ਮਨ ਤੂੰ ਡੋਲਦਾ ਤੁਧ ਰਾਖੇਗਾ ਸਿਰਜਣ ਹਾਰ। ਕਾਹੇ ਮਨ ਤੂੰ ਡੋਲਦਾ, ਕਾਹੇ ਮਨ ਤੂੰ ਡੋਲਦਾ ਹਰ ਮਨਸਾ ਪੂਰਨ ਹਾਰ। ਹੇ ਇਨਸਾਨ, ਤੂੰ ਕਿਉਂ ਡੋਲਦਾ ਫਿਰਦਾ ਹੈ? ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਐਵੇਂ ਕਿਉਂ ਡੋਲਦਾ ਫਿਰਦਾ ਹੈ? ਤੇਰੀ ਰੱਖਿਆ ਕਰਨ ਵਾਲਾ ਤਾਂ ਉਹ ਪੂਰਨ ਸਿਰਜਣਹਾਰ ਉਹ ਈਸ਼ਵਰ ਹੈ। ਕਾਹੇ ਮਨ ਤੂੰ ਡੋਲਦਾ ਤੁਧ ਰਾਖੇਗਾ ਮਨਸਾ, ਕਾਹੇ ਮਨ ਤੂੰ ਡੋਲਦਾ ਹਰ ਮਨਸਾ ਪੂਰਨ ਹਾਰ। ਜੋ ਹਰੀ ਹੈ, ਉਹ ਜੋ ਈਸ਼ਵਰ ਹੈ, ਉਹ ਤੇਰੀ ਹਰ ਤਰ੍ਹਾਂ ਦੀ ਮਨਸਾ ਨੂੰ ਪੂਰਨ ਕਰਨ ਵਾਲਾ ਹੈ। ਸਤਿਗੁਰੂ ਪੁਰਖ ਧਿਆਏ ਤੂੰ, ਸਤਿਗੁਰੂ ਪੁਰਖ ਧਿਆਏ ਤੂੰ ਸਭ ਦੁੱਖ ਵਿਸਾਰਨ ਹਾਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹੇ ਹਨ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਐਵੇਂ ਕਿਉਂ ਡੋਲਦਾ ਹੈ? ਤੇਰੀ ਹਰ ਇੱਕ ਦੀ ਮਨਸਾ ਨੂੰ ਪੂਰਨ ਕਰਨ ਵਾਲਾ ਉਹ ਪੂਰਨ ਸਤਿਗੁਰੂ, ਉਹ ਪੂਰਨ ਈਸ਼ਵਰ ਹੈ। ਸਤਿਗੁਰੂ ਪੁਰਖ ਧਿਆਏ ਤੂੰ, ਸਤਿਗੁਰੂ ਪੁਰਖ ਧਿਆਏ ਤੂੰ ਸਭ ਦੁੱਖ ਵਿਸਾਰਨ ਹਾਰ। ਕਿ ਹੇ ਇਨਸਾਨ, ਤੂੰ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰ। ਉਹ ਇੱਕ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਤੇਰੇ ਸਭ ਤਰ੍ਹਾਂ ਦੇ ਹੀ ਦੁੱਖਾਂ ਨੂੰ ਕੱਟ ਦੇਵੇਗਾ। ਦੋ ਸੌ ਤੇ ਦੋ ਸੌ ਇੱਕ ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਥਿਰ ਕਰ ਬੈਸੋ ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ। ਕਿ ਹੇ ਇਨਸਾਨ, ਤੂੰ ਆਪਣੇ ਮਨ ਨੂੰ ਥਿਰ ਕਰ। ਕਿ ਹੇ ਇਨਸਾਨ, ਤੂੰ ਆਪਣੇ ਮਨ ਨੂੰ ਥਿਰ ਕਰ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ। ਤੂੰ ਇੱਕ ਪੂਰੇ ਸਤਿਗੁਰੂ ਦੇ ਚਰਨਾਂ ਦੇ ਨਾਲ ਲੱਗ। ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਹੀ ਸਾਡੇ ਸਾਰੇ ਤਰ੍ਹਾਂ ਦੇ ਕਾਰਜ ਸਵਾਰਦਾ ਹੈ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਨਿਰਭਉ ਹੋ ਕੇ ਤੂੰ ਨਿਰਭਉ ਹੋ ਕੇ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰ ਤੇ ਤੂੰ ਇੱਕ ਪੂਰੇ ਸਾਧੂ ਨੂੰ ਮਿਲ ਕੇ ਉਸ ਨੂੰ ਕੋਈ ਦਾਨ ਪੁੰਨ ਵੀ ਕਰ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਕਿ ਹੇ ਇਨਸਾਨ, ਤੂੰ ਨਿਰਭਉ ਹੋ ਕੇ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰ ਤੇ ਤੂੰ ਇੱਕ ਪੂਰੇ ਸਾਧੂ ਨੂੰ ਮਿਲ ਕੇ ਉਸ ਨੂੰ ਕੋਈ ਦਾਨ ਪੁੰਨ ਵੀ ਕਰ। ਇੱਕ ਸੌ ਅਠਾਹਠ ਅੰਗ ਤੇ ਚੌਥੇ ਪਾਤਸ਼ਾਹ ਜੀ ਲਿਖਦੇ ਹਨ, ਜਿਉ ਜਨਨੀ, ਜਨਨੀ ਮਾਤਾ ਨੂੰ ਕਹਿੰਦੇ ਹਨ, ਜਨਨੀ ਮਾਤਾ ਨੂੰ ਕਹਿੰਦੇ ਹਨ, ਜਿਉ ਜਨਨੀ ਸੁੱਤ, ਸੁੱਤ ਪੁੱਤ ਨੂੰ ਕਹਿੰਦੇ ਹਨ, ਜਿਉ ਜਨਨੀ ਸੁੱਤ ਜਨ ਪਾਲਤੀ ਰਾਖੇ ਨਦਰ ਮਝਾਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਵੇਂ ਇੱਕ ਮਾਤਾ ਪੁੱਤਰ ਨੂੰ ਜਨਮ ਦੇ ਕੇ ਆਪਣੇ ਹਰ ਕੰਮ ਕਰਦੀ ਹੋਈ ਆਪਣੇ ਪੁੱਤਰ ਦੇ ਵਿੱਚ ਆਪਣਾ ਖਿਆਲ ਰੱਖਦੀ ਹੈ ਤੇ ਆਪਣੇ ਕੰਮ ਵੀ ਕਰਦੀ ਹੈ, ਇਸੇ ਤਰ੍ਹਾਂ ਹੀ ਜਿਉ ਜਨਨੀ ਜਿਉ ਜਨਨੀ ਸੁਤ ਜਨ ਪਾਲਤੀ ਰਾਖੇ ਨਦਰ ਮਝਾਰ, ਅੰਦਰ ਬਾਹਰ ਮੁਖ ਦੇ ਗਰਾਸ ਖਿਨ ਖਿਨ ਪੋਚਾਰ। ਜੋ ਇੱਕ ਮਾਤਾ ਹੁੰਦੀ ਹੈ, ਉਹ ਇੱਕ ਛੋਟੇ ਬੱਚੇ ਨੂੰ ਆਪਣੇ ਹਰ ਕੰਮ ਕਰਦੇ ਹੋਏ ਉਸ ਦੇ ਵਿੱਚ ਨਿਗਾਹ ਵੀ ਰੱਖਦੀ ਹੈ ਤੇ ਉਸ ਨੂੰ ਖਿਣ ਖਿਣ ਪੁਚਾਰ ਉਸ ਨੂੰ ਪਿਆਰ ਵੀ ਕਰਦੀ ਹੈ। ਜਿਉ ਜਨਨੀ ਸੁਤ ਜਨ ਪਾਲਤੀ, ਜਿਵੇਂ ਇੱਕ ਮਾਤਾ ਜਨਮ ਬੱਚੇ ਨੂੰ ਜਨਮ ਦੇ ਕੇ ਉਸ ਨੂੰ ਪਾਲਦੀ ਹੈ, ਭਾਵ ਹਰ ਇੱਕ ਸਮੇਂ ਉਸ ਦਾ ਖਿਆਲ ਰੱਖਦੀ ਹੈ ਤੇ ਅੰਦਰ ਬਾਹਰ ਜਾਂਦੀ ਹੋਈ ਆਪਣੇ ਭਾਵ ਆਪਣੇ ਹਰ ਕੰਮ ਕਰਦੀ ਹੋਈ ਆਪਣੇ ਪੁੱਤ ਦੇ ਵਿੱਚ ਆਪਣਾ ਖਿਆਲ ਵੀ ਰੱਖਦੀ ਹੈ ਤੇ ਉਸ ਨੂੰ ਖਿਣ ਖਿਣ ਦੇ ਉੱਤੇ ਕੁਛ ਨਾ ਕੁਛ ਖਵਾਉਂਦੀ ਵੀ ਰਹਿੰਦੀ ਹੈ। ਤਿਉ ਸਤਿਗੁਰੂ ਗੁਰਸਿੱਖ ਰਾਖਤਾ ਹਰ ਪ੍ਰੀਤ ਪਿਆਰ। ਤਿਉ ਸਤਿਗੁਰੂ ਗੁਰਸਿੱਖ ਰਾਖਤਾ ਹਰ ਪ੍ਰੀਤ ਪਿਆਰ। ਉਸੇ ਤਰ੍ਹਾਂ ਹੀ ਉਸੇ ਤਰ੍ਹਾਂ ਹੀ ਇੱਕ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਆਪਣੀ ਸ਼ਰਨ ਵਿੱਚ ਆਏ ਸਿੱਖ ਦੀ ਹਰ ਸਮੇਂ ਹੀ ਖਿਣ ਖਿਣ ਵਾ ਖਿਣ ਖਿਣ ਕਰਕੇ ਰੱਖਿਆ ਕਰਦਾ ਹੈ। ਜਿਉਂ ਸਤਿਗੁਰੂ ਤਿਉਂ ਸਤਿਗੁਰੂ ਗੁਰਸਿੱਖ ਰਾਖਤਾ ਹਰ ਪ੍ਰੀਤ ਪਿਆਰ। ਉਸੇ ਜਿਵੇਂ ਇੱਕ ਮਾਤਾ ਆਪਣੇ ਬੱਚੇ ਦਾ ਹਰ ਵਕਤ ਖਿਆਲ ਰੱਖਦੀ ਹੈ, ਖਿਣ ਖਿਣ ਤੇ ਉਸ ਨੂੰ ਪਿਆਰ ਕਰਦੀ ਹੈ, ਖਿਣ ਖਿਣ ਤੇ ਉਸ ਦੇ ਮੁਖ ਦੇ ਵਿੱਚ ਬੁਰਕੀਆਂ ਦਿੰਦੀ ਹੈ, ਇਸੇ ਤਰ੍ਹਾਂ ਹੀ ਇੱਕ ਜੋ ਪੂਰਾ ਸਤਿਗੁਰੂ ਹੁੰਦਾ ਹੈ, ਉਹ ਵੀ ਹਰ ਸਮੇਂ ਹੀ ਆਪਣੀ ਸ਼ਰਨ ਵਿੱਚ ਆਏ ਸਿੱਖ ਦਾ ਖਿਆਲ ਰੱਖਦਾ ਹੈ, ਖਿਣ ਖਿਣ ਪੋਚਾਰ ਤੇ ਉਸ ਨੂੰ ਆਪਣੀ ਉਸ ਨੂੰ ਹਰੀ ਦੀ ਭਗਤੀ ਦੇ ਨਾਲ ਜੋੜਦਾ ਹੈ। ਗਿਆਰਾਂ ਸੌ ਉਣੰਜਾ ਅੰਕ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਕਰਨ ਕਾਰਨ ਸਮਰੱਥ ਗੁਰੂ ਮੇਰਾ, ਜੀ ਪ੍ਰਾਣ ਸੁਖ ਦਾਤਾ ਨੇੜਾ। ਕਰਨ ਕਾਰਨ ਸਮਰੱਥ ਗੁਰੂ ਮੇਰਾ, ਜੀ ਪ੍ਰਾਣ ਸੁਖ ਦਾਤਾ ਨੇੜਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਜੋ ਈਸ਼ਵਰ ਹੈ, ਉਹ ਸਭ ਕੁਛ ਹੀ ਕਰਨ ਦੇ ਸਮਰੱਥ ਹੈ। ਕਰਨ ਕਾਰਨ ਸਮਰੱਥ ਗੁਰੂ ਮੇਰਾ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਮੇਰਾ ਗੁਰੂ, ਮੇਰਾ ਈਸ਼ਵਰ, ਮੇਰਾ ਮੁਰਸ਼ਿਦ ਸਭ ਕੁਛ ਕਰਨ ਦੇ ਹੀ ਸਭ ਕੁਛ ਕਰਨ ਦੇ ਹੀ ਸਮਰੱਥ ਹੈ ਤੇ ਉਹ ਮੇਰੇ ਜੀ ਤੋਂ ਵੀ ਤੇ ਉਹ ਮੇਰੇ ਜੀ ਤੋਂ ਵੀ ਮੇਰੇ ਪ੍ਰਾਣਾਂ ਤੋਂ ਵੀ ਨੇੜੇ ਹੈ। ਕਰਨ ਕਾਰਨ ਸਮਰੱਥ ਗੁਰੂ ਮੇਰਾ, ਜੀ ਪ੍ਰਾਣ ਸੁਖ ਦਾਤਾ ਨੇੜਾ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਮੇਰਾ ਸਤਿਗੁਰੂ ਹੈ, ਉਹ ਮੇਰੇ ਪ੍ਰਾਣਾਂ ਤੋਂ ਵੀ ਨੇੜੇ ਹੈ ਤੇ ਉਹ ਸੁੱਖਾਂ ਦਾ ਦਾਤਾ ਹੈ ਤੇ ਉਹ ਸੁੱਖਾਂ ਦਾ ਦਾਤਾ ਹੈ ਤੇ ਉਹ ਮੇਰੇ ਪ੍ਰਾਣਾਂ ਤੋਂ ਵੀ ਨੇੜੇ ਵਸਦਾ ਹੈ, ਭਾਵ ਮੇਰੀ ਹਰ ਇੱਕ ਥਾਂ ਤੇ ਹੀ ਰੱਖਿਆ ਕਰਦਾ ਹੈ। ਇਸ ਸ਼ਬਦ ਨੂੰ ਆਪਣੇ ਉੱਪਰ ਢਾਲ ਕੇ ਪੰਜਵੇਂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ ਕਿ ਜੋ ਸਾਡੇ ਘਰ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਕਰਾਉਣ ਵਾਲਾ, ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ ਸਤਿਗੁਰੂ ਹੁੰਦਾ ਹੈ, ਉਹ ਹਰ ਵਕਤ ਹੀ ਸਾਡੇ ਅੰਗ ਸੰਗ ਰਹਿੰਦਾ ਹੈ। ਤਿੰਨ ਸੌ ਚੁਰਾਨਵੇਂ ਅੰਕ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਪ੍ਰਭ ਸਿਮਰ ਸਿਮਰ ਤਿਸ ਸਦਾ ਸੰਭਾਲੇ। ਇਸ ਸ਼ਬਦ ਨੂੰ ਇਸ ਸ਼ਬਦ ਨੂੰ ਵੀ ਪੰਜਵੇਂ ਪਾਤਸ਼ਾਹ ਜੀ ਆਪਣੇ ਉੱਪਰ ਢਾਲ ਕੇ ਸਾਨੂੰ ਸਮਝਾਉਂਦੇ ਹਨ ਕਿ ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਉਹ ਹਰ ਸਮੇਂ ਹੀ ਸਾਡੀ ਉਹ ਹਰ ਸਮੇਂ ਹੀ ਸਾਡੇ ਅੰਗ ਸੰਗ ਰਹਿੰਦਾ ਹੈ। ਹੇ ਇਨਸਾਨ, ਤੂੰ ਉਸ ਪੂਰੇ ਗੁਰੂ ਤੋਂ ਸੱਚਾ ਨਾਮ ਪ੍ਰਾਪਤ ਕਰਕੇ ਹਰ ਸਮੇਂ ਹੀ ਉਸ ਨਾਮ ਦਾ ਸਿਮਰਨ ਕਰਕੇ ਉਸ ਪੂਰੇ ਗੁਰੂ ਨੂੰ ਹਰ ਸਮੇਂ ਹੀ ਯਾਦ ਰੱਖ। ਪੰਜ ਸੌ ਅਠਾਸੀ ਅੰਕ ਤੇ ਚੌਥੇ ਪਾਤਸ਼ਾਹ ਜੀ ਹੋਰ ਲਿਖਦੇ ਹਨ, ਸੋ ਸਤਿਗੁਰੂ ਪਿਆਰਾ ਮੇਰੇ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ। ਸੋ ਸਤਿਗੁਰੂ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛੁਡਾਈ। ਪੰਜਵੇਂ ਪਾਤਸ਼ਾਹ ਜੀ ਕਹਿੰਦੇ, ਚੌਥੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਹਰ ਸਮੇਂ ਹੀ ਸਾਡੇ ਅੰਗ ਸੰਗ ਰਹਿੰਦਾ ਹੈ। ਜਿੱਥੇ ਕਿੱਥੇ ਮੈਨੂੰ ਲਏ ਛੁਡਾਈ, ਤੇ ਉਹ ਹਰ ਇੱਕ ਥਾਂ ਤੇ ਹੀ ਮੇਰੀ ਰੱਖਿਆ ਕਰਦਾ ਹੈ। ਇਸ ਸ਼ਬਦ ਦੇ ਵਿੱਚ ਵੀ ਇਸ ਸ਼ਬਦ ਦੇ ਵਿੱਚ ਵੀ ਚੌਥੇ ਪਾਤਸ਼ਾਹ ਜੀ ਆਪਣੇ ਉੱਪਰ ਬਾਣੀ ਨੂੰ ਢਾਲ ਕੇ ਸਾਨੂੰ ਸਮਝਾਉਂਦੇ ਹਨ ਕਿ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਹਰ ਇੱਕ ਸਮੇਂ ਹੀ ਉਹ ਹਰ ਇੱਕ ਸਮੇਂ ਹੀ ਸਾਡੇ ਨਾਲ ਰਹਿੰਦਾ ਹੈ ਤੇ ਹਰ ਇੱਕ ਥਾਂ ਤੇ ਹੀ ਸਾਡੀ ਰੱਖਿਆ ਕਰਦਾ ਹੈ। ਦਸ ਸੌ ਇਕੱਤੀ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਸਤਿਗੁਰੂ ਬਾਝ ਨਾ ਬੇਲੀ ਕੋਈ, ਸਤਿਗੁਰੂ ਬਾਝ ਨਾ ਬੇਲੀ ਕੋਈ, ਇੱਥੇ ਉੱਥੇ ਪ੍ਰਭ ਰਾਖਾ ਸੋਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਪੂਰੇ ਸਤਿਗੁਰੂ ਤੋਂ ਸਤਿਗੁਰੂ ਤੋਂ ਬਿਨਾਂ ਸਾਡਾ ਹੋਰ ਵੀ ਹੋਰ ਕੋਈ ਵੀ ਮਿੱਤਰ ਨਹੀਂ ਹੈ, ਤੇ ਉਹ ਸਾਡੀ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਸਾਡੀ ਇਸ ਜਹਾਨ ਦੇ ਵਿੱਚ ਵੀ ਰੱਖਿਆ ਕਰਦਾ ਹੈ ਤੇ ਅਗਲੇ ਜਹਾਨ ਦੇ ਵਿੱਚ ਵੀ ਸਾਡੀ ਰੱਖਿਆ ਕਰਦਾ ਹੈ, ਭਾਵ ਸਾਡੀ ਸਹਾਇਤਾ ਕਰਦਾ ਹੈ। ਚਾਰ ਸੌ ਇਕੱਤੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਭ ਜਗ ਚਲਤੋ ਪੇਖੀਆ, ਸਭ ਜਗ ਚਲਤੋ ਪੇਖੀਆ, ਨਿਹਚਲ ਹਰ ਕਾ ਨਾਉ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਰਾ ਸੰਸਾਰ, ਅਸੀਂ ਸਾਰੇ ਸੰਸਾਰ ਨੂੰ ਹੀ ਚੱਲਦੇ ਹੋਏ ਵੇਖ ਰਹੇ ਹਾਂ, ਭਾਵ ਅਸੀਂ ਸਾਰੇ ਸੰਸਾਰ ਦੇ ਵਿੱਚੋਂ ਹੀ ਵੇਖ ਰਹੇ ਹਾਂ ਕਿ ਹਰ ਰੋਜ਼ ਹੀ ਕੋਈ ਨਾ ਕੋਈ ਵਿਅਕਤੀ ਇਸ ਸੰਸਾਰ ਦੇ ਉੱਤੋਂ ਚਲਾ ਜਾਂਦਾ ਹੈ। ਸਭ ਕੁਝ ਸਭ ਜਗ ਚਲਤੋ ਪੇਖੀਆ, ਨਿਹਚਲ ਹਰ ਕਾ ਨਾਉ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਸੱਚਾ ਜੋ ਨਾਮ ਹੈ ਉਹ ਹੀ ਨਿਹਚਲ ਹੈ, ਭਾਵ ਉਹ ਇਸ ਦੁਨੀਆ ਤੋਂ ਖਤਮ ਹੋਣ ਵਾਲਾ ਨਹੀਂ ਹੈ, ਤੇ ਉਹ ਸੱਚਾ ਨਾਮ ਹਰ ਇੱਕ ਥਾਂ ਤੇ ਹੈ। ਤੋ ਈਸ਼ਵਰ ਦਾ ਸੱਚਾ ਨਾਮ ਸਾਡੇ ਘਟ ਦੇ ਅੰਦਰ ਵੀ ਹੈ। ਸਭ ਜਗ ਚਲਤਾ ਵੇਖਿਆ ਵੇਖਿਓ, ਨਿਹਚਲ ਹਰ ਕਾ ਨਾਉ, ਕਰ ਮਿੱਤਰਤਾ ਸਾਧ ਸਿਉ, ਕਰ ਮਿੱਤਰਤਾ ਸਾਧ ਸਿਉ, ਨਿਹਚਲ ਪਾਵੇ ਥਾਉ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਕਿਸੇ ਪੂਰਨ ਸਾਧੂ ਦੇ ਨਾਲ ਆਪਣੀ ਮਿੱਤਰਤਾ ਕਰ, ਤੂੰ ਕਿਸੇ ਪੂਰਨ ਸਾਧੂ ਦਾ ਸੇਵਕ ਬਣ, ਕਰ ਮਿੱਤਰਤਾ ਸਾਧ ਸਿਉ, ਨਿਹਚਲ ਪਾਵੇ ਥਾਉ, ਫੇਰ ਹੀ ਤੈਨੂੰ ਅੱਗੇ ਧਰਮ ਦੀ ਰਾਜ ਦੇ ਦਰਬਾਰ ਤੇ ਕੋਈ ਪੱਕਾ ਟਿਕਾਣਾ ਮਿਲੇਗਾ। ਗੁਰਬਾਣੀ ਦੇ ਵਿੱਚ ਚੌਥੇ ਪਾਤਸ਼ਾਹ ਜੀ ਹੋਰ ਲਿਖਦੇ ਹਨ, ਸਤਿਗੁਰੂ ਮਿੱਤਰ ਮੇਰਾ ਬਾਲ ਸਖਾਈ, ਹੋ ਰਹਿ ਨਾ ਸਕਾਂ ਬਿਨ ਦੇਖੇ ਮੇਰੀ ਮਾਈ। ਇਸ ਸ਼ਬਦ ਨੂੰ ਇਸ ਸ਼ਬਦ ਨੂੰ ਆਪਣੇ ਉੱਪਰ ਢਾਲ ਕੇ ਚੌਥੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ ਕਿ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਹੀ ਹਰ ਸਮੇਂ ਸਾਡੇ ਹਰ ਇੱਕ ਥਾਂ ਤੇ ਨਾਲ ਰਹਿਣ ਵਾਲਾ ਹੈ ਤੇ ਉਹ ਹੀ ਸਾਡਾ ਅਸਲੀ ਮਿੱਤਰ ਹੁੰਦਾ ਹੈ ਤੇ ਉਹ ਹੀ ਸਾਨੂੰ ਉਸ ਪੂਰੇ ਗੁਰੂ ਨੂੰ ਤੇ ਸਾਨੂੰ ਉਹ ਹੀ ਸਾਡਾ ਅਸਲੀ ਮਿੱਤਰ ਹੁੰਦਾ ਹੈ ਤੇ ਸਾਨੂੰ ਉਸ ਪੂਰੇ ਗੁਰੂ ਨੂੰ ਹਰ ਸਮੇਂ ਹੀ ਯਾਦ ਰੱਖਣਾ ਚਾਹੀਦਾ ਹੈ ਤੇ ਉਸ ਪੂਰੇ ਗੁਰੂ ਦੇ ਦਰਸ਼ਨ ਕਰਨੇ ਚਾਹੀਦੇ ਹਨ। ਚੌਦਾਂ ਸੌ ਇੱਕੀ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਗੁਰਮੁਖ ਸਿਉ ਕਰ ਦੋਸਤੀ। ਗੁਰਮੁਖ ਇੱਕ ਪੂਰੇ ਗੁਰੂ ਨੂੰ ਕਹਿੰਦੇ ਹਨ। ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸੋ ਲਾਏ ਚਿੱਤ, ਜੰਮਣ ਮਰਨ ਕਾ ਮੂਲ ਕੱਟੀਏ, ਤਾਂ ਤਾਂ ਸੁਖ ਹੋਵੀ ਮਿੱਤ। ਸਤਿਗੁਰ ਸਿਉ ਕਰ ਦੋ ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ, ਜੰਮਣ ਮਰਨ ਕਾ ਮੂਲ ਕੱਟੀਏ, ਤਾਂ ਸੁਖ ਹੋਵੀ ਮਿੱਤ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਇੱਕ ਪੂਰੇ ਗੁਰੂ, ਇੱਕ ਪੂਰੇ ਸਤਿਗੁਰੂ ਦੇ ਨਾਲ ਆਪਣੀ ਦੋਸਤੀ ਕਰ। ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਸਾਡਾ ਜੋ ਜਨਮ ਮਰਨ ਦਾ ਗੇੜ ਹੁੰਦਾ ਹੈ, ਉਸ ਨੂੰ ਸਦਾ ਵਾਸਤੇ ਹੀ ਕੱਟ ਦਿੰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮ ਅਨੁਸਾਰ ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮ ਅਨੁਸਾਰ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਸਭ ਤੋਂ ਪਵਿੱਤਰ, ਸਭ ਤੋਂ ਹਮਦਰਦ, ਸਭ ਤੋਂ ਵੱਧ ਦਇਆ ਦੇ ਸਾਗਰ, ਸਾਰੀਆਂ ਸ਼ਕਤੀਆਂ ਦੇ ਮਾਲਕ, ਸਰਬ ਸਮਰੱਥ, ਕਰਨੀ ਤੇ ਕਥਨੀ ਦੇ ਪੂਰੇ ਮਾਲਕ, ਕਰਨੀ ਤੇ ਕਥਨੀ ਦੇ ਪੂਰੇ ਖੁਦ ਨਿਰੰਕਾਰ, ਕਥਨੀ ਤੇ ਕਰਨੀ ਦੇ ਪੂਰੇ ਖੁਦ ਨਿਰੰਕਾਰ, ਇੱਕ ਪੂਰੇ ਗੁਰੂ ਨੂੰ ਸਾਡੇ ਸਾਰੇ ਹੀ ਗੁਰੂਆਂ ਨੇ ਧਾਰਮਿਕ ਗ੍ਰੰਥਾਂ ਦੇ ਵਿੱਚ ਨਿਰੰਕਾਰ ਕਿਹਾ ਹੈ। ਉਸ ਨੂੰ ਆਪਣਾ ਅਸਲੀ ਮਿੱਤਰ ਬਣਾਉਣਾ ਹੈ। ਭਾਵ ਇੱਕ ਐਸੇ ਪੂਰੇ ਸਤਿਗੁਰੂ ਦੀ ਸੰਗਤ ਤੇ ਉਸ ਦੀ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਆਪਣਾ ਬਹੁਤ ਹੀ ਦੁਰਲੱਭ ਜੀਵਨ, ਆਪਣਾ ਬਹੁਤ ਹੀ ਦੁਰਲੱਭ ਮਨੁੱਖਾ ਜੀਵਨ ਸਦਾ ਵਾਸਤੇ ਹੀ ਸਫਲ ਕਰਨਾ ਹੈ। ਸਾਡੇ ਮਹਾਨ ਗੁਰੂਆਂ ਨੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਵਾਰ-ਵਾਰ ਲਿਖਿਆ ਹੈ ਕਿ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਜੋ ਇੱਕ ਪੂਰਾ ਗੁਰੂ ਬਹੁਤ ਹੀ ਬਹੁਤ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ ਬਹੁਤ ਹੀ ਬਹੁਤ ਵੱਡੇ ਭਾਗਾਂ ਦੇ ਨਾਲ ਮਿਲਦਾ ਹੈ ਤੇ ਸਾਨੂੰ ਉਸ ਪੂਰੇ ਗੁਰੂ ਦੀ ਸੰਗਤ ਤੇ ਸੇਵਾ ਕਰਕੇ ਆਪਣਾ ਬਹੁਤ ਹੀ ਦੁਰਲੱਭ ਮਨੁੱਖਾ ਜੀਵਨ ਸਫਲ ਕਰ ਲੈਣਾ ਚਾਹੀਦਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।